ਆਪਣੇ ਢਿੱਡ ਦੀ ਭੁੱਖ ਲਈ ਲੋਕਾਂ ਹੀਰੇ ਗਿਰਵੀ ਰੱਖੇ, ਹਰ ਹੋਟਲ ਤੇ ਛੋਟੇ ਛੋਟੇ ਬੱਚੇ ਗਿਰਵੀ ਰੱਖੇ।
ਹਾਏ ਹਾਏ।
ਤੇ ਧੀ ਦੀ ਸ਼ਾਦੀ ਵੇਲੇ ਮਾਂ ਦੇ ਸਰਫੇ ਇੱਜ਼ਤ ਰੱਖੀ, ਅੱਧੇ ਗਹਿਣੇ ਧੀ ਨੂੰ ਦਿੱਤੇ, ਅੱਧੇ ਗਿਰਵੀ ਰੱਖੇ।
ਹਾਂ, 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 ਵਾਹ।
ਧੀ ਦੀ ਸ਼ਾਦੀ ਵੇਲੇ ਮਾਂ ਦੇ ਸਰਫੇ ਇੱਜ਼ਤ ਰੱਖੀ, ਅੱਧੇ ਗਹਿਣੇ ਧੀ ਨੂੰ ਦਿੱਤੇ, ਅੱਧੇ ਗਿਰਵੀ ਰੱਖੇ। ਤੇ ਮਾਤੜ ਘਰ ਨੇ ਮੁਸਤਕਬਿਲ ਲਈ ਪੁੱਤਰ ਬਾਹਰ ਪੜ੍ਹਾਇਆ। ਹਾਂ। ਮਾਤੜ ਘਰ ਨੇ ਮੁਸਤਕਬਿਲ ਲਈ ਪੁੱਤਰ ਬਾਹਰ ਪੜ੍ਹਾਇਆ, ਉਸ ਪੁੱਤਰ ਨੇ ਲਵ ਮੈਰਿਜ ਲਈ ਮਾਪੇ ਗਿਰਵੀ ਰੱਖੇ।
ਹਾਏ, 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 ਹਾਏ।
ਮਾਤੜ ਘਰ ਨੇ, ਮਾਤੜ ਘਰ ਨੇ ਮੁਸਤਕਬਿਲ ਲਈ ਪੁੱਤਰ ਬਾਹਰ ਪੜ੍ਹਾਇਆ, ਉਸ ਪੁੱਤਰ ਨੇ ਲਵ ਮੈਰਿਜ ਲਈ ਮਾਪੇ ਗਿਰਵੀ ਰੱਖੇ।
ਵਾਹ, ਵਾਹ।
ਤੇ ਤੂੰ ਕੀ ਖੱਟਿਆ ਸੂਫੀ, ਤੈਥੋਂ ਉਹ ਵੀ ਖੁਸ਼ ਨਾ ਹੋਇਆ, ਜਿਹਦੇ ਹਾਸਿਆਂ ਲਈ ਤੂੰ ਆਪਣੇ ਹਾਸੇ ਗਿਰਵੀ ਰੱਖੇ।